ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਦੇ ਮੰਡੀ ਚੌਂਕ ਦੇ ਵਿੱਚ। ਸੋ ਗੁਰਦਾਸਪੁਰ ਦੇ ਮੰਡੀ ਚੌਂਕ ਦੇ ਤੁਹਾਡੇ ਨਾਲ ਹਾਲਾਤ ਸਾਂਝੇ ਕਰਨ ਲੱਗੇ ਹਾਂ ਜੀ। ਤੁਸੀਂ ਯਕੀਨ ਮੰਨਿਓ ਵੀ ਅੱਧੇ ਘੰਟੇ ਦੀ ਬਾਰਿਸ਼ ਹੋਈ ਹੈ ਜੀ। ਅੱਧੇ ਘੰਟੇ ਦੀ ਬਾਰਿਸ਼ ਨੇ ਜਿਹੜਾ ਵਾ ਜੀ ਜਲਮਗਨ ਕਰਤਾ ਵਾ ਗੁਰਦਾਸਪੁਰ ਦੀਆਂ ਗਲੀਆਂ ਨੂੰ, ਸੜਕਾਂ ਨੂੰ। ਸੋ ਇਹ ਹਾਲਾਤ ਦਿਖਾਇਓ ਭਾਜੀ ਚੌਂਕ ਦੇ, ਤਸਵੀਰਾਂ ਸਾਂਝੀਆਂ ਕਰਿਓ ਤੁਸੀਂ। ਇਹ ਦੇਖੋ, ਪੂਰਾ ਜਲਮਗਨ ਹੋ ਗਿਆ ਵਾ ਜੀ। ਇਹ ਮੰਡੀ ਚੌਂਕ ਤੋਂ ਰੇਲਵੇ ਰੋਡ ਆ, ਰੇਲਵੇ ਰੋਡ ਜਿਹੜਾ ਪੂਰਾ ਪਾਣੀ ਨਾਲ ਬਲੌਕ ਹੋਇਆ ਦਾ ਵਾ ਜੀ। ਸੋ ਜਿਹੜੀਆਂ ਦੁਕਾਨਾਂ ਵਾ, ਦੁਕਾਨਾਂ ਵੀ ਤਕਰੀਬਨ ਜਿਹੜੀਆਂ ਡੁੱਬੀ ਦੀਆਂ ਵਾ। ਸੋ ਇਸ ਸਾਈਡ ਨੂੰ ਤਸਵੀਰ ਕਰੋ ਜੀ। ਦੇਖੋ, ਤਕਰੀਬਨ ਦੁਕਾਨਾਂ ਡੁੱਬੀਆਂ ਵਾ। ਇਹ ਹਲਵਾਈ ਦੀ ਦੁਕਾਨ ਆ, ਹੋਟਲ ਆ ਕੋਈ, ਔਰ ਹੋਟਲ ਵਾਲਿਆਂ ਦੇ ਵੀ ਅੱਗੇ ਪਾਣੀ ਜਿਹੜਾ ਖੜਾ ਵਾ ਔਰ ਗੰਦਗੀ ਪਈ ਦੀ ਆ। ਖਾਣ ਪੀਣ ਦਾ ਦੇਖੋ ਇੱਥੇ ਸਮਾਨ ਵਿਕਦਾ ਵਾ ਜੀ। ਸੋ ਵੱਡੀ ਸਮੱਸਿਆ ਇਹਨਾਂ ਵਾਸਤੇ ਬਣੀ ਦੀ ਆ। ਸੋ ਤਕਰੀਬਨ ਜਿਹੜਾ ਅਸੀਂ ਦੇਖਿਆ ਵੀ ਗੁਰਦਾਸਪੁਰ ਦੀਆਂ ਸੜਕਾਂ ਜਿਹੜੀਆਂ ਵਾ ਜੀ, ਅੱਜ ਜਲਮਗਨ ਰਹੀਆਂ ਵਾ ਜੀ। ਸੋ ਅੱਧੇ ਘੰਟੇ ਦੀ ਬਾਰਿਸ਼ ਨੇ ਇਹ ਹਾਲਾਤ ਕਰਤੇ ਆ। ਜੇਕਰ ਜ਼ਿਆਦਾ ਬਾਰਿਸ਼ ਹੋਈ ਤਾਂ ਆਉਣ ਵਾਲੇ ਦਿਨਾਂ ਵਿੱਚ ਫਿਰ ਤਾਂ ਬਹੁਤ ਔਖਾ ਹੋ ਜਾਏਗਾ ਜੀ ਗੁਰਦਾਸਪੁਰ ਦਾ। ਸੋ ਇਸ ਸਾਈਡ ਵੀ ਦਿਖਾਓ ਤਸਵੀਰਾਂ ਭਾਜੀ। ਇਸ ਸਾਈਡ ਵੀ ਜਿਹੜੇ ਹਾਲਾਤ ਮਾੜੇ ਨੇ। ਤਕਰੀਬਨ ਜਿਹੜਾ ਪਾਣੀ ਜਿਹੜਾ ਖੜਾ ਵਾ, ਦੁਕਾਨਾਂ ਦੇ ਅੱਗੇ ਖੜਾ ਵਾ, ਸੜਕਾਂ ਤੇ ਖੜਾ ਵਾ। ਸੋ ਇਹ ਦੇਖੋ ਹਾਲਾਤ ਤੁਸੀਂ, ਇਹ ਵੀ ਹਾਲਾਤ ਜਿਹੜੇ ਆ ਜੀ, ਇਹ ਸਾਰਾ ਪਾਣੀ ਖੜਾ ਇੱਥੇ। ਸੋ ਇਹਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਫੈਲਣ ਦਾ ਖਤਰਾ ਵੀ ਬਣਿਆ ਦਾ ਵਾ। ਸੋ ਤਕਰੀਬਨ ਤਕਰੀਬਨ ਜਿਹੜਾ ਪਾਣੀ ਹੈ ਨਾ ਜੀ, ਆਹ ਦੇਖੋ ਤੁਸੀਂ, ਤਕਰੀਬਨ ਹੀ ਪਾਣੀ ਖੜਾ ਵਾ ਔਰ ਗੰਦਗੀ ਵੀ ਜਿਹੜੀ ਨਾਲ ਹੀ ਪਈ ਦੀ ਆ। ਗੰਦਗੀ ਦੇ ਨਾਲ ਜਿਹੜੀਆਂ ਬਿਮਾਰੀਆਂ ਫੈਲ ਸਕਦੀਆਂ ਵਾ। ਸੋ ਹਾਲਾਤ ਜਿਹੜੇ ਆ ਬਹੁਤ ਜ਼ਿਆਦਾ ਮਾੜੇ ਨੇ ਜੀ। ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜੀ ਗੁਰਦਾਸਪੁਰ ਦੇ ਮੰਡੀ ਚੌਂਕ ਦੀਆਂ। ਸੋ ਮੰਡੀ ਚੌਂਕ ਦੇ ਹਾਲਾਤ ਨੇ, ਤਕਰੀਬਨ ਤੁਹਾਨੂੰ ਦੱਸਿਆ ਵਾ ਵੀ ਅੱਧੇ ਘੰਟੇ ਦੀ ਬਾਰਿਸ਼ ਨੇ ਜਿਹੜਾ ਵਾ ਜਲਮਗਨ ਕਰਤਾ ਗੁਰਦਾਸਪੁਰ ਦੀਆਂ ਸੜਕਾਂ ਨੂੰ ਔਰ ਗੰਦਗੀ ਜਿਹੜੀ ਆ ਜੀ ਬੇਸ਼ੁਮਾਰ ਆ, ਕਿਸੇ ਵੇਲੇ ਵੀ ਕੋਈ ਬਿਮਾਰੀ ਫੈਲ ਸਕਦੀ ਆ। ਸੋ ਦੁਕਾਨਦਾਰ ਵੀ ਵਿਚਾਰੇ ਪਰੇਸ਼ਾਨ ਨੇ ਜੀ, ਕਿਉਂਕਿ ਇਹ ਵੱਡੀ ਪਰੇਸ਼ਾਨੀ ਹੈ, ਇਸ ਦਾ ਹੱਲ ਜਿਹੜਾ ਹੋਣਾ ਬਹੁਤ ਜ਼ਰੂਰੀ ਹੈ ਜੀ। ਭਾਜੀ, ਸਮੱਸਿਆ ਤਾਂ ਬੜੀ ਵੱਡੀ ਹੋ ਗਈ ਆ, ਅੱਧੇ ਘੰਟੇ ਦੀ ਬਾਰਿਸ਼ ਨੇ ਹਾਲਾਤ ਕਰਤੇ ਆ।
ਆਹੋ ਜੀ, ਪਾਣੀ ਅੱਧਾ ਘੰਟੇ 'ਚ, ਇਹ ਜਿਹੜੀ ਬਾਰਿਸ਼ ਹੁੰਦੀ ਆ, 2 ਘੰਟੇ 'ਚ ਪਾਣੀ ਨਿਕਲਦਾ ਬਸ।
ਹਾਂ, ਇੰਨਾ ਲੇਟ ਜਾਂਦਾ ਜੀ।
ਇੰਨੀ ਲੇਟ। ਤੇ ਅੱਗੋਂ ਸੜਕ ਤੇ ਜਾਮ ਲੱਗਾ ਵਿੱਚ।
ਅੱਗੇ ਜਾਮ ਲੱਗਾ?
ਹਾਂਜੀ।
ਅੱਛਾ, ਫਿਰ ਜੇ ਜ਼ਿਆਦਾ ਬਾਰਿਸ਼ ਹੋ ਜਾਏ ਫਿਰ ਤਾਂ ਬੜਾ ਔਖਾ ਹੋ ਜਾਣਾ, ਤੁਹਾਡੇ ਅੰਦਰ ਪਾਣੀ ਆ ਜਾਣਾ ਹੁਣ।
ਹਾਂਜੀ, ਹਾਂਜੀ, ਨਹੀਂ, ਇੱਥੇ ਤੱਕ ਹੀ ਰਹਿੰਦਾ, ਪਰ ਜੇ ਕੱਲ੍ਹ ਨੂੰ ਜ਼ਿਆਦਾ ਹੋਏ ਤੇ।
ਹਾਂ, ਜੇ ਜ਼ਿਆਦਾ ਬਾਰਿਸ਼ ਹੋ ਗਈ ਤੇ ਫਿਰ ਔਖਾ ਹੋ
ਹੋ ਗਿਆ, ਪਰ ਹਜੇ ਤੱਕ ਹੋਇਆ ਨਹੀਂ। ਇਹਦੀ ਵੀ ਲਓ ਇੰਟਰਵਿਊ ਵੀ ਦੁਕਾਨਦਾਰ।
ਕੀ ਮੰਗ ਕਰਦੇ ਹੋ ਭਾਜੀ, ਕੀ ਹੋਣਾ ਚਾਹੀਦਾ ਵਾ? ਕੀ ਮੰਗ ਕਰਦੇ ਹੋ?
ਇਹਨੂੰ ਸੜਕ ਤੇ ਸਫਾਈ ਹੋਣੀ ਚਾਹੀਦੀ ਥੱਲਿਓਂ।
ਸਫਾਈ ਹੋਣੀ ਜ਼ਰੂਰੀ ਹੈ ਜੀ। ਸੋ ਭਾਜੀ ਹੋਣੀ ਵੀ ਆ ਗਏ। ਭਾਜੀ, ਮੈਂ ਦੇਖ ਰਿਹਾ ਵੀ ਅੱਧੇ ਘੰਟੇ ਦੀ ਬਾਰਿਸ਼ ਨੇ ਹਾਲਾਤ ਇਹ ਕਰਤੇ ਆ, ਬਹੁਤ ਬਹੁਤ ਮਾੜੇ ਹਾਲਾਤ ਹੋ ਗਏ ਆ।
ਹਾਂਜੀ, ਹਾਂਜੀ, ਹਾਲਾਤ ਬਹੁਤ ਮਾੜੇ ਹੋ ਗਏ। ਦੇਖੋ ਜੀ, ਪਾਣੀ 24 ਘੰਟੇ ਖੜਾ ਹੋ ਜਾਂਦਾ।
ਹਾਲਾਤ ਜਿਹੜੇ ਬਣਾਏ ਉਹ ਵੀ ਕਿਸੇ ਕੰਮ ਦੇ ਨਹੀਂ।
ਮਾੜੀ ਬਰਸਾਤ ਹੁੰਦੀ ਹੈ, ਪਾਣੀ ਇਉਂ ਖੜਾ ਹੁੰਦਾ ਜਿੱਦਾਂ ਕਿ ਦਰਿਆ ਇੱਧਰ ਆ ਗਿਆ।
ਅੱਛਾ ਜੀ।
ਇਹ ਦੇਖੋ ਤੁਸੀਂ, ਦਿਖਾਓ।
ਇਹ ਪਿਛਲੇ
ਇੱਧਰ ਨੂੰ ਕਰ ਲਓ।
ਇੱਧਰ ਦੇਖੋ, ਅੱਧੀ ਦਿਖਾਓ, ਇੱਧਰ ਵੀ ਦਿਖਾਓ ਤੁਸੀਂ।
ਪਿਛਲੇ ਸੀਜ਼ਨ 'ਚ ਨਹੀਂ।
ਅੱਧੀ ਦਿਖਾਓ।
ਨਹੀਂ, ਉਹ ਵੀ ਦਿਖਾਇਆ ਮੈਂ।
ਨਹੀਂ ਨਾ।
ਨਹੀਂ, ਨਹੀਂ ਹੈਗਾ, ਇਹੀ ਪਾਣੀ ਚੱਲਦਾ।
ਇਹੀ ਨਾਲਾ ਜਾਮ ਹੋਈ ਜਾਂਦਾ।
ਨਾਲਾ ਬਲੌਕ ਹੈ। ਨਾਲ ਸਾਡੀ ਇਹੀ ਬੇਨਤੀ ਹੈ ਕਿ ਪ੍ਰਸ਼ਾਸਨ ਦੇ ਅੱਗੇ ਕਿ ਨਾਲੇ ਦੀ ਸਫਾਈ ਕਰਾਈ ਜਾਏ।
ਯਾਰ, ਸੜਕ ਥੱਲੇ ਵੀ ਸਫਾਈ ਹੋਣਾ ਤੇ
ਸੜਕ ਨਾਲੇ ਦੀ ਸਫਾਈ ਹੋਏ।
ਵੈਸੇ ਤਾਂ ਮੇਰੇ ਹਿਸਾਬ ਨਾਲ ਬਾਰਿਸ਼ਾਂ ਤੋਂ ਪਹਿਲਾਂ ਇਹ ਸਾਫ਼ ਹੋਣੇ ਚਾਹੀਦੇ ਨਾਲੇ, ਹਨਾ?
ਬਾਰਿਸ਼ਾਂ ਤੋਂ ਪਹਿਲਾਂ ਹੀ ਸਾਫ਼ ਹੋਣੇ ਚਾਹੀਦੇ, ਠੀਕ ਹੈ। ਇਹ ਦੇਖੋ ਕਿੰਨਾ ਪਾਣੀ, ਸਾਰੇ ਪਿੱਛੇ ਪਾਣੀ ਪਾਣੀ ਹੈ ਸਾਰੇ।
ਸਾਰੇ ਪਾਣੀ।
ਪਾਣੀ ਹੈ। ਔਰ ਇਹੀ ਨਾਲਾ ਪਾਣੀ ਸਾਰੇ ਨੂੰ ਖਿੱਚਦਾ।
ਆਹ ਰੇਲਵੇ ਰੋਡ ਵੀ ਸਾਰਾ ਡੁੱਬਿਆ ਦਾ ਜੀ।
ਸਾਰਾ ਡੁੱਬਿਆ, ਬਿਲਕੁਲ ਡੁੱਬਿਆ ਜੀ।
ਹਾਲਾਤ ਜਿਹੜੇ ਤੁਹਾਡੇ ਨਾਲ ਸਾਂਝੇ ਕਰ ਰਹੇ ਆ, ਪਾਣੀ ਜਿਹੜਾ ਖੜਾ ਮੇਨ ਸਮੱਸਿਆ। ਗੰਦਗੀ ਦਿਖਾਇਓ ਜਰਾ ਜੀ, ਆਹ ਗੰਦਗੀ।
ਇਹ ਗੰਦਗੀ ਦੇਖੋ ਤੁਸੀਂ, ਇਹ ਦੇਖੋ, ਜਿੰਨੇ ਪੋਲੀਥੀਨ ਦੇ ਲਿਫਾਫੇ ਆ ਜੀ, ਗੰਦਗੀ ਜਿਹੜੀ ਹੈ ਸਾਰੀ ਤੁਹਾਨੂੰ ਇਹਦੇ ਵਿੱਚ ਹੀ ਲੱਭੇਗੀ। ਸੋ ਕਿਤੇ ਨਾ ਕਿਤੇ ਇੱਕ ਜਿਹੜਾ ਅਵੇਅਰ ਹੋਣ ਦੀ ਲੋੜ ਹੈਗੀ ਆ ਜੀ। ਜਿਹੜੇ ਪੋਲੀਥੀਨ ਦੇ ਲਿਫਾਫੇ, ਅਸੀਂ ਬੇਨਤੀ ਕਰਾਂਗੇ ਸ਼ਹਿਰ ਵਾਸੀਆਂ ਨੂੰ ਵੀ ਉਹ ਨਾਲੀਆਂ 'ਚ ਨਾ ਸੁੱਟਿਆ ਕਰੋ।
ਪਾਣੀ ਬਿਲਕੁਲ ਨਹੀਂ ਜਾ
ਸੋ ਇਹ ਦੇਖੋ, ਪਾਣੀ ਬਿਲਕੁਲ ਬੰਦ ਪਿਆ ਵਾ ਜੀ।
ਪਾਣੀ ਬਿਲਕੁਲ ਬੰਦ।
ਇਸ ਜਗ੍ਹਾ ਤੋਂ ਜਿਹੜਾ ਵਾ ਪਾਣੀ ਅੱਗੇ ਜਾਣਾ ਸੀ, ਪਰ ਬਿਲਕੁਲ ਬੰਦ ਆ ਪਾਣੀ ਇੱਥੋਂ।
ਆਹਿਸਤਾ ਆਹਿਸਤਾ ਜਾਂਦੇ ਆ।
ਪੂਰਾ ਡੰਪ ਹੋਇਆ ਦਾ ਪਾਣੀ ਜੀ। ਸੋ ਇਹ ਡੰਪ ਪਾਣੀ ਦੇ ਨਾਲ ਜਿਹੜਾ ਬਿਮਾਰੀਆਂ ਜਿਹੜੀਆਂ ਫੈਲਣ ਦਾ ਜਿਹੜਾ ਵਾ ਖਤਰਾ ਬਣਿਆ ਦਾ ਵਾ ਜੀ। ਕਿਸੇ ਵੇਲੇ ਵੀ ਇੱਥੇ ਜਿਹੜੀ ਆ ਜੀ ਭਿਆਨਕ ਬਿਮਾਰੀ ਜਿਹੜੀ ਫੈਲ ਸਕਦੀ ਆ। ਸੋ ਰੇਲਵੇ ਰੋਡ ਵੀ ਭਰਿਆ ਦਾ ਵਾ ਔਰ ਇਸ ਤਰ੍ਹਾਂ ਮੈਂ ਦੱਸ ਰਿਹਾ ਵੀ ਅੱਧੇ ਘੰਟੇ ਦੀ ਬਾਰਿਸ਼ ਨੇ ਇਹ ਹਾਲਾਤ ਕਰਤੇ ਆ ਜੀ। ਔਰ ਜੇਕਰ ਜ਼ਿਆਦਾ ਬਾਰਿਸ਼ ਹੋਏਗੀ ਤਾਂ ਫਿਰ ਗੁਰਦਾਸਪੁਰ ਦੇ ਹਾਲਾਤ ਦੇਖੋ, ਰੱਬ ਹੀ ਰਾਖਾ ਹੋਏਗਾ ਜੀ। ਜੋ ਬਾਰਿਸ਼ ਹੋ ਗਈ ਫਿਰ ਤਾਂ ਬੜਾ ਔਖਾ ਹੋ ਜਾਣਾ।
ਬਹੁਤ ਔਖਾ, ਲੰਘਣਾ ਮੁਸ਼ਕਲ ਹੋ ਜਾਂਦਾ ਵਾ। ਵੇਖੋ ਪਾਣੀ ਦਾ ਕਿੰਨਾ ਕੂੜਾ ਭਰੇ ਦਾ ਵਾ ਇੰਨਾ।
ਦੇਖੋ, ਇਹ ਹਾਲਾਤ ਨੇ ਜੀ, ਤਕਰੀਬਨ ਜਿਹੜਾ ਵਾ ਸਾਰੇ ਹੀ ਚੌਂਕ ਦੇ ਵਿੱਚ ਪਾਣੀ ਖੜਾ ਵਾ। ਸੋ ਸਮੱਸਿਆ ਇਹ ਹੈ ਵੀ ਇਹਨਾਂ ਦਾ ਹੋਟਲ ਹੈ ਇੱਥੇ, ਰੋਟੀ ਦਾ ਖਾਣ ਪੀਣ ਦਾ ਪ੍ਰਬੰਧ ਵਾ। ਸੋ ਜੇਕਰ ਹਾਲਾਤ ਇਹੀ ਰਹੇ ਤਾਂ ਕਿਸੇ ਵੇਲੇ ਵੀ ਕੋਈ ਜਿਹੜੀ ਬਿਮਾਰੀ ਹੈ ਜੀ ਫੈਲ ਸਕਦੀ ਆ। ਸੋ ਲਗਾਤਾਰ ਬਿਮਾਰੀਆਂ ਫੈਲ ਰਹੀਆਂ ਵਾ, ਕਾਰਨ ਇੱਕੋ ਇੱਕ ਵਾ ਵੀ ਸਫਾਈ ਨਾ ਹੋਣ ਕਾਰਨ। ਔਰ ਬਰਸਾਤ ਜਿਹੜੀ ਆ, ਅੱਧੇ ਘੰਟੇ ਦੀ ਬਾਰਿਸ਼ ਨੇ ਜਿਹੜਾ ਵਾ ਦੇਖੋ ਤੁਸੀਂ ਪੂਰਾ ਹੀ ਜਿਹੜਾ ਵਾ ਇਲਾਕੇ ਨੂੰ ਸਮੁੰਦਰ ਬਣਾ ਤਾ ਵਾ ਜੀ, ਤਲਾਬ ਦਾ ਰੂਪ ਜਿਹੜਾ ਲੈ ਲਿਆ ਵਾ ਜੀ। ਸੋ ਹਾਲਾਤ ਬਣਦੇ ਪਏ ਆ। ਸੋ ਅਸੀਂ ਹੋਰ ਵੀ ਇਲਾਕੇ 'ਚ ਦੇਖਿਆ ਵਾ, ਪੰਚਾਇਤ ਭਵਨ ਚੌਂਕ ਲਾ ਲਓ ਜਾਂ ਕੁਝ ਹੋਰ ਵੀ ਸ਼ਹਿਰ ਦੇ ਚੌਂਕ ਹੈਗੇ ਆ ਜਿਨ੍ਹਾਂ ਵਿੱਚ ਪਾਣੀ ਖੜਾ ਵਾ ਜੀ। ਸੋ ਪ੍ਰਸ਼ਾਸਨ ਨੂੰ ਅੱਗੇ ਬੇਨਤੀ ਹੈ ਵੀ ਇਹਨਾਂ ਪਾਣੀ ਦੇ ਜਿਹੜਾ ਦੇਖੋ ਸਮੱਸਿਆ ਦਾ ਹੱਲ ਹੋਣਾ ਜ਼ਰੂਰੀ ਹੈ ਜੀ। ਇਹ ਜਿਹੜੇ ਬਲੋਕੇਜ ਆ ਜਿਹੜੀਆਂ ਜਗ੍ਹਾ, ਉਹਨਾਂ ਬਲੋਕੇਜ ਖੋਲ੍ਹੀਆਂ ਜਾਣ ਤਾਂ ਜੋ ਪਾਣੀ ਜਿਹੜਾ ਵਾ ਸਮੇਂ ਸਿਰ ਨਿਕਲ ਸਕੇ, ਕਿਉਂਕਿ ਜੇਕਰ ਆਉਣ ਵਾਲੇ ਦਿਨਾਂ 'ਚ ਜ਼ਿਆਦਾ ਬਾਰਿਸ਼ ਹੋ ਗਈ ਤਾਂ ਫਿਰ ਨੁਕਸਾਨ ਜਿਹੜਾ ਵੱਡਾ ਹੋ ਸਕਦਾ ਵਾ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।